ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। BSP ਸੁਪਰੀਮੋ ਮਾਇਆਵਤੀ ਦਾ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਆਂਦਾ ਹੈ ਕਿ ਲੋਕ ਸਭਾ 2024 ਦੀ ਚੋਣਾਂ ਜਿਹੜੀ ਹੈ BSP ਆਪਣੇ ਬਲਬੂਤੇ ਤੇ ਕੱਲੀ ਲੜਦੀ ਹੋਈ ਨਜ਼ਰ ਆਏਗੀ, ਜਿਸ ਤੋਂ ਬਾਅਦ ਕਿਆਸਰਾਈਆਂ ਸ਼ੁਰੂ ਹੋ ਗਈਆਂ ਸੀ ਕਿ ਕਿਆ ਪੰਜਾਬ ਦੇ ਵਿੱਚ BSP ਦਾ ਅਕਾਲੀ ਦਲ ਦੇ ਨਾਲ ਗੱਠਜੋੜ ਟੁੱਟ ਗਿਆ। ਇਸ ਨੂੰ ਲੈ ਕੇ ਜਸਬੀਰ ਸਿੰਘ ਗੜੀ ਸਾਡੇ ਨਾਲ ਨੇ, ਜਿਹੜੇ BSP ਦੇ ਸੂਬਾ ਪ੍ਰਧਾਨ ਨੇ, ਜਿਨ੍ਹਾਂ ਦੀ ਹਾਲ ਹੀ ਦੇ ਵਿੱਚ BSP supremo ਦੇ ਨਾਲ ਵੀ ਮੁਲਾਕਾਤ ਹੋਈ ਹੈ। ਗੜੀ ਸਾਹਿਬ, ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ ਸੀ ਔਰ ਉਸ ਤੋਂ ਬਾਅਦ ਕਿਆਸਰਾਈਆਂ ਸ਼ੁਰੂ ਹੋ ਗਈਆਂ ਸੀ ਕਿ ਹੁਣ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ BSP ਦਾ ਗੱਠਜੋੜ ਜਿਹੜਾ ਹੈ ਲੰਬਾ ਚੱਲਦਾ ਨਜ਼ਰ ਨਹੀਂ ਆਏਗਾ, ਹੁਣ ਕੀ ਅਪਡੇਟ ਹੈ? ਤੁਹਾਡੀ ਮੁਲਾਕਾਤ ਹੋਈ ਹੈ ਤੇ ਇਸ ਗੱਠਜੋੜ ਨੂੰ ਲੈ ਕੇ ਕੀ ਕੁਝ ਸਪਸ਼ਟ ਹੋ ਪਾਇਆ ਹੈ?
ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਦਾ ਇਹ ਸਪਸ਼ਟ ਨਿਰਦੇਸ਼ ਹੈ ਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਬਸਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਜਾਰੀ ਰਹੇਗਾ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਇਸ ਗੱਠਜੋੜ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਂਚ ਨਹੀਂ ਆਉਣ ਦਿੱਤੀ ਜਾਏਗੀ।
ਜੀ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਿਆਨ ਆਇਆ ਸੀ ਕਿ BSP ਜਿਹੜੀ ਹੈ 2024 ਦੀ ਚੋਣਾਂ ਆਪਣੇ ਬਲਬੂਤੇ ਤੇ ਲੜੇਗੀ, ਇਸ ਦੇ ਕੀ ਮਾਇਨੇ ਹੈ?
ਜੋ ਜਿੰਨੀ ਕੁ ਮੇਰੀ ਸਮਝ ਹੈ, ਉਹਦਾ ਇੰਨਾ ਕੁ ਅਰਥ ਨਿਕਲਦਾ ਕਿ ਇੰਡੀਆ ਗਠਬੰਧਨ ਔਰ NDA ਗਠਬੰਧਨ,
ਜੀ,
ਇਹਨਾਂ 'ਚ ਕਿਸੇ ਨਾਲ ਵੀ ਬਹੁਜਨ ਸਮਾਜ ਪਾਰਟੀ ਸ਼ਾਮਲ ਨਹੀਂ ਹੋਏਗੀ।
ਸੀਟ ਸ਼ੇਅਰਿੰਗ ਨੂੰ ਲੈ ਕੇ ਕੋਈ ਚਰਚਾ ਹੋ ਪਾਈ ਹੈ ਇਸ ਮੀਟਿੰਗ ਦੇ ਵਿੱਚ ਕਿ 2024 ਦੇ ਵਿੱਚ ਅਗਰ ਗੱਠਜੋੜ ਤੁਸੀਂ ਕਹਿ ਰਹੇ ਹੋ ਕਿ ਜਾਰੀ ਰਹੇਗਾ ਤੇ ਕਿੰਨੀ ਕੁ ਸੀਟਾਂ ਦੇ ਉੱਪਰ BSP ਚੋਣ ਲੜੂਗੀ ਔਰ ਕਿੰਨੀ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਕੈਂਡੀਡੇਟ ਉਤਾਰੂਗੀ?
ਬਿਲਕੁਲ, ਬਹੁਜਨ ਸਮਾਜ ਪਾਰਟੀ ਵੱਲੋਂ ਭੈਣ ਕੁਮਾਰੀ ਮਾਇਆਵਤੀ ਜੀ ਦਾ ਸਪਸ਼ਟ ਨਿਰਦੇਸ਼ ਹੈ ਕਿ ਗੱਠਜੋੜ ਦੇ ਸੰਬੰਧੀ ਸੀਟਾਂ ਦਾ ਮੁੱਦਾ
ਜੀ
ਹਾਈ ਕਮਾਂਡ ਪੱਧਰ ਤੇ ਨਿਬੇੜਿਆ ਜਾਏਗਾ, ਜਿਸ ਵਿੱਚ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਆਪਸ ਦੇ ਵਿੱਚ ਤਾਲਮੇਲ ਕਰਕੇ ਫੈਸਲਾ ਦੇਣਗੇ ਔਰ ਭੈਣ ਜੀ ਦਾ ਜੋ ਹੁਕਮ ਪੰਜਾਬ ਯੂਨਿਟ ਨੂੰ ਆਏਗਾ, ਉਹ ਪੰਜਾਬ ਯੂਨਿਟ ਮੰਨੇਗੀ।
ਜੀ, ਗੜੀ ਸਾਹਿਬ, ਇਸ ਵਾਰ ਸਿਚੁਏਸ਼ਨ ਕੀ ਵੇਖਦੇ ਹੋ ਤੁਸੀਂ? ਕਿਉਂਕਿ ਅਗਰ ਤੁਸੀਂ ਅਲਾਈਅੰਸ ਦੇ ਨਾਲ ਜਾਂਦੇ ਹੋ, ਅਕਾਲੀ ਦਲ ਦੇ ਨਾਲ ਜਾਂਦੇ ਹੋ, ਤੇ ਫਿਰ ਪੰਜਾਬ ਦੇ ਵਿੱਚ ਕੀ ਹਾਲਾਤ ਰਹਿਣ ਵਾਲੇ ਨੇ? ਕਿਉਂਕਿ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਪਿਛਲੇ ਕਾਫੀ ਸਮਾਂ ਤੋਂ ਬੈਕਫੁੱਟ ਤੇ ਨਜ਼ਰ ਆ ਰਹੀ ਹੈ, ਤੇ ਹੁਣ ਕਿਆ ਰਿਵਾਈਵ ਹੋਣ ਦੀ ਕੋਈ ਸੰਭਾਵਨਾ ਨਜ਼ਰ ਆਉਂਦੀ ਹੈ?
ਮੈਂ ਪਿਛਲੀ ਮੀਟਿੰਗ ਦੇ ਵਿੱਚ ਵੀ ਜਿਹੜੀ ਮੇਰੀ ਤੁਹਾਡੇ ਚੈਨਲ ਦੇ ਨਾਲ ਹੋਈ ਸੀ, ਉਹਦੇ 'ਚ ਮੈਂ ਸਪਸ਼ਟ ਕਿਹਾ ਸੀ ਕਿ ਅਕਾਲੀ ਦਲ ਕੇਡਰ ਬੇਸ ਪਾਰਟੀ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਣ ਵਾਲੀ ਪਾਰਟੀ ਆ।
ਜੀ ਜੀ
ਕੇਡਰ ਪਾਰਟੀ ਕੋਈ ਵੀ ਵਿਚਾਰਧਾਰਾ ਲੈ ਕੇ ਚੱਲਦੀ ਹੋਵੇ, ਜੇਕਰ ਉਹ ਵਿਚਾਰਧਾਰਾ ਦਾ ਪ੍ਰਵਾਹ ਚੱਲ ਰਿਹਾ ਆ ਤਾਂ ਉਹ ਕੇਡਰ ਕਦੀ ਮਰਿਆ ਨਹੀਂ ਕਰਦਾ।
ਜੀ
ਸ਼੍ਰੋਮਣੀ ਅਕਾਲੀ ਦਲ ਵੀ ਉਸੇ ਸਟੇਜ ਚੋਂ ਲੰਘ ਰਹੀ ਆ ਜਿਸ ਸਟੇਜ ਚੋਂ ਪਿਛਲੇ 25 ਸਾਲ ਬਹੁਜਨ ਸਮਾਜ ਪਾਰਟੀ ਪੰਜਾਬ 'ਚ ਲੰਘੀ ਆ।
ਜੀ।
ਅਸੀਂ ਵੀ 25 ਸਾਲਾਂ ਬਾਅਦ ਆਪਣੇ ਕੇਡਰ ਨੂੰ ਜੀਂਦਾ ਰੱਖਿਆ ਔਰ ਸਾਡਾ ਇੱਕ ਵਿਧਾਇਕ ਜਿੱਤਿਆ, ਬਹੁਜਨ ਸਮਾਜ ਪਾਰਟੀ ਦਾ ਬੂਟਾ ਹਰਾ ਹੋਇਆ।
ਜੀ।
ਅਕਾਲੀ ਦਲ ਇਹ ਜਿਹੜਾ ਸੰਤਾਪ ਹੈ, ਇਹ ਪਿਛਲੇ 10-12 ਸਾਲ ਤੋਂ ਹੰਢਾ ਰਿਹਾ, 2012 ਤੋਂ ਬਾਅਦ।
ਜੀ।
ਪਰ ਉਹਨਾਂ ਦਾ ਕੇਡਰ ਬੇਸ ਜਿਹੜਾ ਹੈਗਾ, ਜਿੱਦਾਂ ਦੇ ਪੰਜਾਬ ਦੇ ਹਾਲਾਤ ਚੱਲ ਰਹੇ ਆ, ਜਿੱਦਾਂ ਦੀ ਆਪਾਂ ਉਹਨਾਂ ਦੀ 12 ਦੀ ਕਾਨਫਰੰਸ ਤੁਸੀਂ ਮੁਕਤਸਰ ਦੀ ਦੇਖ ਸਕਦੇ ਆ, ਵਿਮਨਸ ਦੀ ਹੋਈ ਆ, ਇਸਤਰੀ ਵਿੰਗ ਦੀ, ਉਹਨਾਂ ਦੀ 14 ਤਰੀਕ ਦੀ ਤਲਵੰਡੀ ਸਾਬੋ ਮਾਘੀ ਦੇ ਮੇਲੇ ਤੇ ਕਾਨਫਰੰਸ ਹੋਈ ਆ, 15 ਜਨਵਰੀ ਨੂੰ ਉਹ ਮੋਗੇ ਕਾਨਫਰੰਸ ਕਰਦੇ ਆ।
ਜੀ। ਜੀ।
ਉਹ ਲੋਕ ਜਿਹੜੇ ਪੰਜਾਬ ਦੇ ਆ, ਉਹ ਪੰਜਾਬ ਦੇ ਲੋਕਾਂ ਨੇ ਮੁੜ ਕੇ ਜਿਹੜਾ ਅਕਾਲੀ ਦਲ ਵੱਲ ਨੂੰ ਜਿਹੜਾ ਮੂੰਹ ਕਰ ਲਿਆ ਆ, ਜੇਕਰ ਇਹ ਹਨੇਰੀ ਦੀ ਤਰ੍ਹਾਂ ਕੰਮ ਕਰਨਗੇ ਤਾਂ ਬਹੁਤ ਅੱਛਾ ਰਿਜ਼ਲਟ ਜਿਹੜਾ ਆ ਅਕਾਲੀ ਦਲ ਦਿਖਾ ਸਕਦਾ, ਸਾਨੂੰ ਇਹ ਉਮੀਦ ਹੈ।
ਜੀ, ਲੇਕਿਨ ਜਿਹੜੇ ਐਲੀਗੇਸ਼ਨ ਅਕਾਲੀ ਦਲ ਦੇ ਉੱਪਰ ਲੱਗੇ ਹੋਏ ਨੇ, ਜਿਹੜੇ ਅਕਾਲੀ ਦਲ ਦੇ ਲੀਡਰਸ਼ਿਪ ਦੇ ਉੱਪਰ ਐਲੀਗੇਸ਼ਨ ਲੱਗੇ ਹੋਏ ਨੇ, ਉਹਨਾਂ ਐਲੀਗੇਸ਼ਨਾਂ ਨੂੰ ਲੈ ਕੇ ਹਜੇ ਵੀ ਕਿਹਾ ਜਾਂਦਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮਾਫ ਕਰਦੇ ਨਜ਼ਰ ਨਹੀਂ ਆ ਰਹੇ।
ਦੇਖੋ, ਪੰਜਾਬ ਦੇ ਲੋਕਾਂ ਨੇ ਤਾਂ ਪੰਜਾਬ ਨੂੰ ਲੰਗੜਾ ਸੂਬਾ ਬਣਾਉਣੇ ਵਾਲੇ congress ਨੂੰ ਮਾਫ ਕਰਤਾ।
ਜੀ।
ਪੰਜਾਬ ਦੇ ਉੱਤੇ ਟੈਂਕਾਂ, ਤੋਪਾਂ, ਬੰਬਾਂ, ਫੌਜਾਂ ਨਾਲ ਹਮਲਾ ਕਰਨ ਵਾਲੀ congress ਨੂੰ ਮਾਫ ਕਰ ਦਿੱਤਾ।
ਜੀ।
ਪੰਜਾਬ ਦੇ ਲੋਕਾਂ ਨੇ ਤਾਂ 30,000 ਅਣਪਛਾਤੇ ਸਿੱਖਾਂ ਨੂੰ ਪੁਲਿਸ ਮੁਕਾਬਲਿਆਂ 'ਚ ਗੋਲੀਆਂ 'ਚ ਮਾਰ ਕੇ ਸਿਵਿਆਂ 'ਚ ਫੂਕਣ ਵਾਲਿਆਂ ਨੂੰ ਮਾਫ ਕਰਤਾ।
ਜੀ। ਜੀ।
ਅਕਾਲੀ ਦਲ ਦੇ ਤਾਂ ਵਿਚਾਰਿਆਂ ਨੇ ਕੁਝ ਕੀਤਾ ਵੀ ਹਲੇ ਤੱਕ ਜਿਹੜਾ ਹੈਗਾ, ਉਸ ਨਾਲ ਇਲਜ਼ਾਮ ਹੀ ਲੱਗਦੇ ਆ।
ਜੀ।
ਠੀਕ ਹੈ, ਇਸ ਕਰਕੇ ਅਕਾਲੀ ਦਲ ਨੇ ਉਹਦੀ ਮਾਫੀ ਵੀ ਮੰਗੀ ਹੈ, congress ਨੇ ਤਾਂ ਅਜੇ ਤੱਕ ਮਾਫੀ ਵੀ ਚੱਜ ਨਾਲ ਮੰਗੀ ਨਹੀਂ।
ਜੀ।
ਸੁਖਬੀਰ ਬਾਦਲ ਸਾਹਿਬ ਨੇ, ਮੈਂ ਜਿੰਨਾ ਕੁ ਉਹਨਾਂ ਨੂੰ ਦੇਖਿਆ, ਜਿੰਨਾ ਕੁ ਉਹਨਾਂ ਨੂੰ ਮੈਂ ਸਮਝਿਆ, ਮੈਂ ਪਿਛਲੀ ਮੀਟਿੰਗ 'ਚ ਵੀ ਤੁਹਾਡੀ Dainik Savera ਦੇ ਵਿੱਚ ਇਹ ਗੱਲ ਬੋਲੀ ਸੀ ਕਿ ਉਹ ਬੜਾ ਮਿਹਨਤੀ ਆ, ਯੋਜਨਾਕਾਰ ਹੈ, ਬਸ ਉਹ ਸਟਾਰ ਗ੍ਰਹਿ ਜਿਹੜੇ ਆ ਉਹ ਕਿਤੇ ਦੇਖਣ ਵਾਲੇ ਲੱਗਦੇ ਮੈਨੂੰ, ਬਾਕੀ ਮਿਹਨਤ 'ਚ, ਸ਼ਿੱਦਤ ਵਿੱਚ, ਪਸੀਨਾ ਵਹਾਣ 'ਚ ਸੁਖਬੀਰ ਬਾਦਲ ਦਾ ਸਾਨੀ ਨਹੀਂ ਅੱਜ ਪੰਜਾਬ 'ਚ ਕੋਈ ਲੀਡਰ।
ਜੀ। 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 ਤੇ ਗੜ੍ਹੀ ਸਾਹਿਬ, ਪਿਛਲੇ ਕਾਫੀ ਸਮਾਂ ਤੋਂ ਪੰਜਾਬ ਦੇ ਵਿੱਚ ਕਾਸਟ ਬੇਸਡ ਪੋਲਿਟਿਕਸ ਵੀ ਹੁੰਦੀ ਹੋਈ ਨਜ਼ਰ ਆਈ ਹੈ। ਇਹ ਵੀ ਗੱਲ ਹੁੰਦੀ ਹੈ ਕਿ ਕਿਸੇ ਦਲਿਤ ਨੂੰ ਡਿਪਟੀ ਸੀਐਮ ਬਣਾਇਆ ਜਾਏ, ਸੀਐਮ ਬਣਾਇਆ ਜਾਏ, ਇਸ ਤਰ੍ਹਾਂ ਦੀ ਗੱਲਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤੇ ਕਿਆ ਤੁਹਾਡੀ ਕੋਈ ਗੱਲਬਾਤ ਹੋਈ ਹੈ ਕਿ ਇਸ ਵਾਰ ਜਿਹੜਾ ਚਿਹਰਾ ਹੈ ਉਹ ਕਿਤੇ ਨਾ ਕਿਤੇ ਕੁਝ ਇਹੋ ਜਿਹਾ ਹੋਏ ਜਿਹੜਾ ਵੋਟਰਸ ਨੂੰ ਜ਼ਿਆਦਾ ਆਪਣੀ ਤਰਫ ਕਰ ਸਕੇ? ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਕਾਫੀ ਸਮਾਂ ਤੋਂ ਜਿਸ ਢੰਗ ਦੇ ਨਾਲ ਪਹਿਲਾਂ ਪੰਥਕ ਪੋਲਿਟਿਕਸ ਹੁੰਦੀ ਸੀ ਪੰਜਾਬ ਦੇ ਵਿੱਚ, ਹੁਣ ਕਾਸਟ ਬੇਸਡ ਪੋਲਿਟਿਕਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜੀ।
ਦੇਖੋ, ਜਿਹੜਾ ਕਾਸਟ ਦੇ ਆਧਾਰ ਦੇ ਉੱਤੇ ਕਾਸਟ ਸ਼ਡਿਊਲ ਕਾਸਟ ਨੇ ਨਹੀਂ ਬਣਾਈ, ਕਾਸਟ OBC ਨੇ ਨਹੀਂ ਬਣਾਈ ਕਾਸਟ ਇਸ ਦੇਸ਼ ਦੇ ਵਿੱਚ ਮਨੂਵਾਦ ਨੇ ਬਣਾਈ ਹੈ ਇਸ ਦੇਸ਼ ਦੇ ਵਿੱਚ ਕਾਸਟ ਜਿਹੜੀ ਆ 11 ਸਾਲਾਂ ਤੋਂ ਚੱਲ ਰਹੀ ਹੈ ਔਰ ਊਚ ਨੀਚ ਦੇ ਆਧਾਰ ਤੇ ਦਬਾਏ ਗਏ ਲੋਕਾਂ ਨੂੰ ਬਹੁਜਨ ਸਮਾਜ ਪਾਰਟੀ ਅੱਗੇ ਕਰਨਾ ਚਾਹੁੰਦੀ ਹੈ, ਮੋਹਰਲੀ ਕਤਾਰ 'ਤੇ ਖੜੇ ਕਰਨਾ ਚਾਹੁੰਦੀ ਹੈ ਔਰ ਪਿਛਲੀਆਂ ਚੋਣਾਂ 'ਚ ਵੀ ਅਸੀਂ ਕੋਈ ਇਹੋ ਜਿਹੀ ਗੱਲ ਕਿਸੇ ਵੀ ਪਾਰਟੀ ਨਾਲ ਨਹੀਂ ਸੀ ਕੀਤੀ ਕਿ ਤੁਸੀਂ ਸਾਰੀ ਦਲਿਤ ਦਲਿਤ ਦਾ ਰੌਲਾ ਪਾਓ।
ਜੀ। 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 ਜੀ।
congress ਨੇ ਤਾਂ ਦਲਿਤ ਸੀਐਮ ਬਣਾਇਆ ਸ਼ਡਿਊਲ ਕਾਸਟ, bjp ਕਹਿੰਦੀ ਸੀ ਸ਼ਡਿਊਲ ਕਾਸਟ ਨੂੰ ਸੀਐਮ ਬਣਾਵਾਂਗੇ, ਆਮ ਆਦਮੀ ਪਾਰਟੀ ਕਹਿੰਦੀ ਸੀ ਡਿਪਟੀ ਸੀਐਮ ਬਣਾਵਾਂਗੇ, ਅਕਾਲੀ ਦਲ ਨੇ ਵੀ ਕਿਹਾ ਸੀ ਅਸੀਂ ਡਿਪਟੀ ਸੀਐਮ ਬਣਾਵਾਂਗੇ।
ਜੀ। ਜੀ।
ਬਹੁਜਨ ਸਮਾਜ ਪਾਰਟੀ ਤਾਂ ਸ਼ਡਿਊਲ ਕਾਸਟ ਔਰ OBC ਨੂੰ ਲਗਾਤਾਰ ਲਾਮਬੰਦ ਕਰ ਰਹੀ ਸੀ।
ਜੀ।
ਇਸ ਲਾਮਬੰਦੀ ਤੋਂ ਘਬਰਾ ਕੇ ਵੱਖ-ਵੱਖ ਪਾਰਟੀਆਂ ਨੇ ਆਪਣੀ ਪੋਲਿਟਿਕਸ ਨੂੰ ਸ਼ਡਿਊਲ ਕਾਸਟ ਪੋਲਿਟਿਕਸ ਤੇ ਲੈ ਕੇ ਆਂਦਾ ਕਿ ਕਿਤੇ BSP ਅੱਗੇ ਨਾ ਆ ਜਾਏ।
ਜੀ। ਜੀ।
ਇਹ ਤਾਂ BSP ਨੂੰ ਘੇਰਨ ਦੀ ਨੀਤੀ ਸੀ ਸ਼ਡਿਊਲ ਕਾਸਟ ਪੋਲਿਟਿਕਸ ਤੇ ਗੱਲ ਕਰਨਾ।
ਹੂੰ ਹੂੰ
ਤੇ ਸਾਨੂੰ ਲੱਗਦਾ ਸਾਡੀ ਜਿੱਤ ਸੀ, ਅਸੀਂ ਇਸ ਤੋਂ ਖੁਸ਼ ਹਾਂ।
ਜੀ। ਤੇ ਹੁਣ ਸਪਸ਼ਟ ਲਫ਼ਜ਼ਾਂ ਦੇ ਵਿੱਚ ਹੈ ਕਿ 2024 ਦੀ ਚੋਣਾਂ ਜਿਹੜੀਆਂ ਨੇ ਉਹ BSP Bahujan ਸਮਾਜ ਪਾਰਟੀ ਜਿਹੜੀ ਹੈ ਉਹ ਸਿੱਧੇ ਤੌਰ ਤੇ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਨਾਲ ਲੜਦੀ ਹੋਈ ਨਜ਼ਰ ਆਏਗੀ।
ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਜੀ ਦਾ, ਭੈਣ ਮਾਇਆਵਤੀ ਜੀ ਦਾ ਇਹੀ ਆਦੇਸ਼ ਹੈ।